ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ 'ਚ। ਤੇ ਟਰੈਕਟਰ ਲੈ ਕੇ ਬਾਈ ਪਹੁੰਚੇ ਹਾਂ ਤਵੀਆਂ ਤੇ ਚਰੀ ਵਾਲਾ ਖੇਤ ਪਾਉਣਾ ਆਪਾਂ ਨੇ, ਬਰਸੀਨ ਖਾਤਰ ਤਿਆਰ ਕਰਨਾ ਬਾਈ। ਤੇ ਡੈਡੀ ਲੈ ਕੇ ਪਹੁੰਚ ਗਿਆ, ਮੈਂ ਰੇੜਾ ਲੈ ਕੇ ਆਇਆ ਕੱਖ ਵੱਢਣੇ ਵਾਸਤੇ ਚਰੀ। ਤੇ ਜੀਰੀ ਵੀ ਦਿਖਾਉਣੇ ਤੁਹਾਨੂੰ ਬਾਈ ਕਿੰਨਾ ਕੁ ਟਾਈਮ ਲਾਉਂਦੀ ਆ। ਕਵੇਰੀ ਆ ਜਿਹੜੀ ਆਪਣਾ ਬੀਜ, ਤੇ 110 ਲੱਗਿਆ ਹੋਇਆ, ਉਹ ਦਿਖਾਉਣੇ ਆ। ਤੇ ਬਾਕੀ ਵਢਾਈ ਕਿਤੇ ਕਿਤੇ ਤਾਂ ਚੱਲ ਵੀ ਪਈ ਬਹੁਤ ਏਰੀਆ 'ਚ, ਅਗੇਤੀਆਂ ਵਰਾਇਟੀਆਂ ਬਾਈ, ਤੇ ਆਪਣੀ ਲੇਟ ਹੀ ਆ। ਬਾਕੀ ਮੰਡੀਆਂ ਹੜਤਾਲ ਚੱਲ ਰਹੀ ਆ ਆੜ੍ਹਤੀਆਂ ਦੀ, ਦੇਖਦੇ ਆ ਕਦੋਂ ਖੁੱਲ੍ਹਦੀ ਆ ਬਾਈ। ਤੇ ਬਾਕੀ ਮਿਲਾਉਣੇ ਤੁਹਾਨੂੰ ਡੈਡੀ ਨਾਲ ਹੀ।
ਸਤਿ ਸ੍ਰੀ ਅਕਾਲ ਜੀ। ਉਹ ਜਿਹੜਾ ਥੱਲੜਾ ਸਵਾ ਕਿੱਲਾ 1.5 ਕਿੱਲਾ ਦਾ ਪੱਕਿਆ ਵਾ, ਜਮਾਂ ਹੀ ਰੁੜਿਆ ਪਿਆ, ਮੈਂ ਦੇਖ ਕੇ ਆਇਆ। ਤੱਗੀਆਂ ਗਿਰਦੀਆਂ ਵਿੱਚ ਸਮਾਂ ਦੇ। ਬਾਕੀ ਤਾਂ ਨਰਮ ਆ ਹਾਲੇ, ਬਾਕੀ ਤਾਂ ਹਾਲੇ 15 ਦਿਨ ਨਹੀਂ ਆਉਣੀ, 10 ਦਿਨ। ਉਹ ਤਾਂ ਪੱਕੀ ਪਈ, ਉਹ ਤਾਂ ਕੱਲ੍ਹ ਨੂੰ ਵਢਾ ਲੈ, 5-4 ਦਿਨ ਨੂੰ ਵਢਾ ਲੈਣੀ, ਹੋਰ ਪੱਕ ਲੈਂਦੇ। ਬਾਕੀ ਮਸ਼ੀਨ ਦਾ ਦੇਖ ਵੀ ਕਿੱਧਰ ਜਾਊਗੀ।
ਮੰਡੀਆਂ ਨਹੀਂ ਨਾ ਖੁੱਲ੍ਹੀਆਂ ਹਲੇ।
ਮੰਡੀਆਂ ਵੀ ਨਹੀਂ ਖੁੱਲ੍ਹੀਆਂ ਹੈਗੀਆਂ, ਮੰਡੀਆਂ ਦੀ ਹੜਤਾਲ ਚੱਲਦੀ ਆੜ੍ਹਤੀਆਂ ਦੀ, ਸੈਲਰਾਂ ਵਾਲਿਆਂ ਦੀ ਵੀ।
ਸੈਲਰਾਂ ਦੀ, ਆੜ੍ਹਤੀਆਂ ਦੀ।
ਹਾਂ, ਨਾ ਲੇਬਰ ਨੇ ਤਾਰਨੀ ਆ, ਨਾ ਕੁਛ। ਤੇ
ਨਾ ਤਾਰ ਤਾਂ ਲੈਣੀ, ਜਦ ਤੱਕ ਬੋਲੀ ਨਹੀਂ ਹੋਣੀ ਆੜ੍ਹਤੀ ਨੇ ਭਰਨੀ ਥੋੜ੍ਹਾ।
ਤਾਰਨੀ ਵੀ ਨਹੀਂ ਹੈਗੀ।
ਮੰਡੀਆਂ 'ਚ ਐਂ ਤਾਂ ਪਈ ਆ।
ਲੇਬਰਾਂ ਦੀ ਵੀ ਹੜਤਾਲ ਆ।
ਅੱਛਾ।
ਹਾਂ, ਲੇਬਰਾਂ ਦੀ ਵੀ ਹੜਤਾਲ ਆ।
ਚਲੋ ਦੇਖਦੇ ਬਾਕੀ ਕਿਆ ਬਣਦਾ।
ਬਾਕੀ ਤਾਂ ਹੁਣ ਸੀਜ਼ਨ ਆ ਗਿਆ, ਕਰਨੀ ਤਾਂ ਪੈਣੀ।
ਹੁਣ ਤਾਂ ਕਰਨੀ ਪੈਣੀ ਆ।
ਗੌਰਮੈਂਟ ਨੂੰ ਕੁਛ ਨਾ ਕੁਛ ਹੀਲਾ ਕਰਨਾ ਪੈਣਾ।
ਮੰਗਾਂ ਜਿਹੜੀਆਂ ਮੰਨਣੀਆਂ ਪੈਣੀਆਂ।
ਹਾਂ।
ਉਹ ਤਾਂ ਪਹਿਲਾਂ ਦੇ ਕਈ ਦਿਨ ਹੋ ਗਏ ਆੜ੍ਹਤੀਆਂ ਨੂੰ ਗਾਹ ਪਾਉਂਦੇ ਨੂੰ।
ਗਾਹ ਪਾਉਂਦੇ ਨੂੰ ਹੁਣ ਵਿੱਚੇ ਉਧਰ ਸੀਜ਼ਨ ਆ ਗਿਆ, ਉਧਰ ਆੜ੍ਹਤੀਆਂ ਦੀ ਹੜਤਾਲ।
ਵੀ ਉਹ ਕਰੋ। ਨਹੀਂ ਨਹੀਂ, ਕੱਦੀ ਕਰੀ ਹੋਈ ਹੜਤਾਲ, ਊਂ ਮੀਟਿੰਗਾਂ ਇਹਨਾਂ ਦੀ ਕੱਦੀਆਂ ਹੁੰਦੀਆਂ ਆੜ੍ਹਤੀਆਂ ਦੀਆਂ।
ਮੀਟਿੰਗ ਤਾਂ ਹੈਗੀ ਜਣੀ ਹੜਤਾਲ ਤਾਂ
ਕਹਿੰਦੇ ਤੇ ਵੀ ਅਸੀਂ ਪਹਿਲੀ ਤਰੀਕ ਤੇ ਹੜਤਾਲ ਕਰਨੀ ਆ। ਵੀ ਜਦ ਤੁਹਾਡੀਆਂ ਸ਼ੁਰੂ ਹੋ ਗਿਆ ਕੰਮ, ਜੀਰੀਆਂ ਆਈਆਂ ਹੋਈਆਂ, ਪਹਿਲਾਂ ਦੇਖੀ ਗਏ ਲੋਕ ਵੀ ਜ਼ਿਮੀਂਦਾਰ ਵੀ ਮੰਡੀਆਂ ਖੁੱਲ੍ਹੇ।
ਮੰਡੀਆਂ ਮੰਡੀ 'ਚ ਤਾਂ ਫਿਰ ਮੰਡੀ ਕਰਕੇ ਫਿਰ ਜਾਣੀ ਕਿੱਥੇ ਨੂੰ ਆ?
ਪਹਿਲੀ ਤਰੀਕ ਆ ਆਵੇ।
ਟਰਾਲੇ ਵਿੱਚ ਤਾਂ ਊਂ ਖਰਾਬ ਹੋ ਜਾਂਦੀ ਹੈ।
ਇਹ ਕਿਹੜੇ ਕਣਕ ਆ ਵੀ ਰੱਖ ਲੂੰਗਾ ਬੰਦਾ।
ਹਾਂ। ਉਹੀ ਕਹਿਣਾ।
ਤਾਂ
ਵੀ ਤਾਂ ਮੰਡੀ ਦੇ ਵਿੱਚ ਇਹ ਮਾੜਾ ਮੋਟਾ ਵਾਲਾ ਫੋਲ ਫਲਾਈਆ ਹੁੰਦਾ, ਕਿੰਨੀਆਂ ਸੁੱਕੀ ਲੈ ਜਾ ਅਗਲੇ।
ਤਾਂ ਵੀ ਫੋਲ ਫਲਾਈਆ ਹੁੰਦਾ।
ਇੱਕ ਦਿਹਾੜੀ ਤੇ ਧੁੱਪ ਲੱਗਦੀ ਹੈ ਉੱਥੇ।
ਦੇਖਿਆ ਇਹ ਕੋਲ ਤੇ?
ਹਾਂ, ਐਨ ਪੱਕੀ ਪਈ।
ਚੱਲ ਦੇਖ ਕੇ ਆਈਏ ਇੱਕ ਵਾਰੀ। ਬਾਕੀ ਦੇਖ ਕੇ ਆਉਣੇ ਇੱਕ ਵਾਰੀ। ਵੀਡੀਓ ਦਿਖਾ ਦਈਏ। ਕਿਹੜਾ ਬੀਜ ਆ ਜੀ ਉਹ? ਐ ਬੀਜ ਨਹੀਂ ਪਤਾ ਡੈਡੀ ਨੂੰ ਬਾਈ ਨੂੰ ਕੋਈ ਨੌਲੇਜ ਨਹੀਂ ਹੈ। ਆ 110 ਆ ਆਪਣਾ, ਆ 2 ਕਿੱਲੇ। ਉਹ ਪਰਾਂ ਵੀ ਇਹੀ ਆ।
ਤੇ ਉਹ ਪਰਾਂ ਲਾਇਆ ਹੈਗੇ 2 ਕਿੱਲੇ, ਪੌਣੇ ਕਿ 2 ਕਿੱਲੇ। ਉਹ ਹੈਗਾ ਕਵੇਰੀ 468 ਬਾਈ, ਜਿਹੜਾ ਪੱਕਿਆ ਹੋਇਆ।
ਉਹ ਵਾਲੀ ਲਾ ਆਪਾਂ ਨੇ ਉੱਧਰ ਦਿੱਤਾ ਨਾ।
ਉਹ ਲਾ ਉੱਧਰ ਦਿੱਤਾ।
ਮੂਹਰੇ ਲਾਉਂਦੇ ਤਾਂ ਨਹੀਂ।
ਇੱਧਰ ਨੂੰ ਆ ਜਾਓ ਬੱਟ ਨੂੰ। ਬਾਕੀ ਖੇਤ ਪੂਰੇ ਹਲੇ ਗਿੱਲੇ ਪਏ ਆ। ਇਹ ਵੀ ਦੇਖ ਹੋਣਾ ਹੇਠਾਂ ਗਿੱਲ ਸੁੱਕ ਵੀ। ਲਓ ਜੀ ਬਾਈ, ਆਹ ਵੀ ਆਪਣਾ ਪੱਕਿਆ ਹੋਇਆ ਜਿਹੜਾ 468। ਸਿਰੇ ਪਰ ਤੇ ਥੋੜਾ ਥੋੜਾ ਹਲੇ ਛਿੱਟਾ ਨਰਮ ਨਰਮ ਆ ਹਲੇ।
ਇਹ ਵਿੱਚ ਹੀ ਆਉਂਦਾ, ਇਹ ਵਿੱਚ ਨਹੀਂ ਹੈਗਾ। ਆ ਪਹਿਲਾਂ ਲਾਇਆ ਵਾ ਨਾ ਤਿੰਨ ਚਾਰ ਵਾਰ।
ਨਹੀਂ ਨਹੀਂ, ਇਕੱਠੇ ਹੀ ਲੱਗੇ ਹੋਏ ਆ, ਇਕੱਠੇ ਹੀ ਲੱਗੇ ਹੋਏ ਆ। ਇਹ ਵੀ ਛਿੱਟੇ ਹੈਗੇ ਆ।
ਜਾਨੂੰ ਮੰਡੀ ਖੋਲਣੀ, ਜਾਨੂੰ ਹੋਰ ਪੱਕ ਜਾਣਾ।
ਜਦੋਂ ਉਹ ਗਿਰਨ ਲੱਗ ਗਿਆ, ਉਹ ਦੇਖੋ ਪਰਾਂ।
ਹਾਂ,
ਇਦਾਂ ਨੇਰੀ ਕਰਕੇ ਹੀ ਗਿਆ ਜੀ, ਨੇਰੀ ਆਈ ਜਿੱਦਾਂ।
ਬਾਕੀ ਦਾਣਾ ਚੌਲ ਤਾਂ ਵਿੱਚੋਂ ਕੱਢ ਕੇ ਦੇਖਾ, ਪੱਕਾ ਪਿਆ, ਖੈਰ ਖੈਰ ਟੁੱਟਦਾ।
ਚੌਲ ਪੱਕਾ ਹੈ, ਚੌਲ ਬਾਈ ਪੱਕਾ ਪੂਰਾ। ਉਹ ਤੱਗੀਆਂ ਕਿਤੇ ਕਿਤੇ ਗਿਰੀਆਂ ਹਨ।
ਜਾਨੂੰ ਹੜਤਾਲ ਖੋਲਣੀ ਆੜਤੀਆਂ ਦੀ, ਜਾਨੂੰ ਹੋਰ ਪੱਕੇ ਜਾਣੇ ਨੇ।
ਇਹ ਚ ਬਾਈ ਹਲੇ ਢਾਈ ਥੈਲੇ ਆਏ ਆ, ਦੇਖ ਲਓ ਯੂਰੀਏ ਦੇ।
ਹੈਂ, ਵੱਧ ਚਾਹੀਦੇ ਨਹੀਂ।
ਢਾਈ ਥੈਲੇ, ਢਾਈ ਥੈਲੇ, ਢਾਈ ਵੀ ਕਿਆ, ਹੁਣ ਤਾਂ 45 ਕਿਲੋ ਦਾ ਥੈਲਾ ਹੈ। 90, 110 ਕਿਲੋ ਯੂਰੀਆ ਹੋਇਆ ਹੈ ਕਿੱਲੇ ਦਾ। ਸਾਰਿਆਂ 'ਚ ਬਾਈ ਇੰਨੀ ਪਾਈ ਹੋਈ ਆਪਾਂ ਨੇ ਯੂਰੀਆ, ਤਿੰਨ ਥੈਲੇ ਵੀ ਨਹੀਂ ਪਾਏ ਪੂਰੇ ਕਿਸੇ 'ਚ। ਬਾਕੀ ਦੇਖ ਲਓ ਤਾਂ ਵੀ ਗਿਰ ਜਾਂਦਾ, ਤਾਂ ਵੀ ਗਿਰ ਗਿਆ।
ਤਿੰਨ ਦੀ ਲੋੜ ਕਿਆ, ਪਹਿਲਾਂ ਹੀ ਮਾੜਾ ਦਿਖੀ ਜਾਂਦਾ। ਪਹਿਲਾਂ ਹੀ ਮਾੜਾ ਦਿਖੀ ਜਾਂਦਾ, ਬਾਅਦ ਵਿੱਚ ਇਹ ਗੱਲ।
ਆਹ ਬੀਜਾਂ 'ਚ ਹਲੇ ਪੈ ਜਾਂਦੀ ਹੈ 110। ਇਹਨਾਂ ਦੇ ਨਾਲ ਕਿ ਤਕੜੇ ਆ।
ਅੱਛਾ, ਠੀਕ ਆ।
ਇਹ ਹੋ ਗਏ 26 26 ਹੋ ਗਿਆ, ਉਹ 'ਚੋਂ ਪੈ ਜਾਂਦਾ। 26 'ਚ ਵੀ ਨਹੀਂ ਜ਼ਿਆਦਾ ਪੈਂਦਾ, ਜਾਣੀ ਕਿ ਤਿੰਨ ਥੈਲੇ ਤੇ ਜ਼ਿਆਦਾ ਚਾਹੀਦਾ ਨਹੀਂ ਯੂਰੀਆ।
ਆ ਜਿਹੜੇ ਵੱਢਣ ਦੇ ਇੱਕ ਦਿਨ ਪਹਿਲਾਂ ਹਰੇ ਬੂਝੇ ਵੱਢਣੇ ਆ ਸਾਰੇ ਜਿਹੜੇ ਵਿੱਚ
ਛਿੱਟੇ ਆ ਵਿੱਚ, ਵਿੱਚ ਕੱਖ ਵੀ ਹੈਗਾ ਨਾ,
ਕੁਛ ਵੀ ਇਹ ਵੱਢਣੇ ਆ, ਨਹੀਂ ਉਹਦੇ ਵਿੱਚ ਮੌਚਰ ਆਈ ਜਾਣਾ ਇਹਦਾ।
ਕੱਖ ਦਾ ਵੀ
ਹਾਂ ਨਾ, ਕੱਖ ਦਾ ਕਿਹੜਾ?
ਕੱਖ ਹੀ ਆ ਵਿੱਚ, ਕੱਖ ਹੀ ਆ ਇਹ 'ਚ।
ਹਾਂ, ਕੱਖ ਵੱਢ ਲੈਣਾ, ਬੂਝੇ ਹੀ ਆ।
ਕਿਤੇ ਕਿਤੇ ਮਾੜੇ ਮੋਟੇ ਛਿੱਟੇ ਆ।
ਜਿਹੜਾ ਵੀ ਹੈਗਾ 5 10 20 ਬੂਟੇ ਇਹ ਸਾਰੇ ਵੱਢ ਲੈਣੇ।
ਆਹ ਏ ਬੂਝੇ ਵਿੱਚ ਵਿੱਚ ਹੈਗੇ ਆ, ਵਿੱਚ ਕੱਖ ਵੀ ਆ। ਦੇਖਦੇ ਆ ਬਈ ਕਦ ਖੁੱਲਦੀਆਂ ਮੰਡੀਆਂ, ਹੜਤਾਲ ਕਦ ਖੁੱਲਦੀ ਆ।
ਮੰਡੀਆਂ ਹੁਣ ਖੁੱਲੂਗੇ 2-4 ਦਿਨ ਚ, ਹੋਰ ਕਿਤੇ ਹੁਣ ਸਦਾ ਹੜਤਾਲੇ ਰਹਿਣੀ।
ਨਹੀਂ ਧਰਨੇ ਲਾ ਦੇਣੇ ਲੋਕਾਂ ਨੇ ਫਿਰ।
ਹਾਂ,
ਬਾਕੀ ਕਿਆ ਲੈ ਕੇ ਆਏ ਅੱਜ, ਕਿਆ ਕਰਨਾ ਕੰਮ ਕਾਰ?
ਉਹ ਤਾਂ ਹੁਣ ਉਹ ਬਰਸੀਨ ਵਾਲਾ ਵਾਹੁਣਾ, ਉਹ ਚਰੀ ਜੀ ਵੱਢ ਲਾ ਦੋਈ ਬੜੀ ਵੀ।
ਬੜੀ ਵੀ।
ਆਹੋ, ਵੱਢ ਲਾ ਥੋੜੀ ਜੀ ਆਪਣਾ ਹੁਣ ਜੋਗੀ, ਦੋ ਤਾਂ ਢਾਈ ਕਿਆਰੇ ਬਾਹ ਤਾਂ ਹੋ ਜੂਗੇ ਵਿੱਚੇ, ਤੇ ਹੋਰ ਤਾਂ ਹੋ ਜੂ।
ਹੂੰ ਹੂੰ ਵਾਧਣੇ। ਹੂੰ
ਬਾਕੀ ਦੂਈ ਵੱਢ ਲਈ ਛੋਟੀ?
ਛੋਟੀ ਹਾਂ ਜੀ, ਵੱਢ ਹੋ ਗਈ।
ਮੈਂ ਛੋਟੀ ਵੱਢ ਹੋ ਗਈ, ਬੜੀ ਵੱਢ ਲਾ।
ਹੂੰ।
ਫਿਰ ਤਵੀਆਂ ਖਲਾ, ਉਹਨੂੰ ਦੋਹਰ ਕਰਦਾ। ਚਲਾ ਹੈਂ, ਉਹ ਤਾਂ ਨਰਮ ਆ।
ਪਰ ਇਹ ਤਾਂ ਨਰਮ ਹੈ ਹਲੇ। ਪਰਲੇ ਤਾਂ ਨਰਮ ਆ। ਉਹ ਸਾਈਜ਼ ਦਾ ਵੀ ਪੱਕਿਆ ਹੋਇਆ।
ਹਾਂ,
ਉਹ ਵੀ ਥੋੜਾ ਬਹੁਤਾ ਪਰ ਨਰਮ ਆ ਹਲੇ।
ਨਰਮ ਆ।
ਹੂੰ।
ਮਸ਼ੀਨ ਦਾ ਤਾਂ ਫੇਰ ਐਂ ਆਊਗਾ।
ਉਹ ਪਰਾਂ ਨੂੰ ਘੁੰਮ ਕੇ ਆਉਂਗੀ ਰਸਤੇ ਨੂੰ।
ਹਾਂ, ਕਟਰ ਉੱਥੇ ਆ ਕੇ ਉੱਥੇ ਬਥੇਰੀ ਪਈ ਚੌੜੀ ਆ।
ਕਟਰ ਉਰੇ ਆ ਕੇ ਲੱਗੂ। ਹੂੰ, ਕਟਰ ਉੱਥੇ ਆ ਗਏ।
ਕਟਰ ਉੱਥੇ ਆ ਕੇ ਲੱਗ ਗਈ।
ਚਲੋ।
ਨਹੀਂ ਥੋੜੇ ਬਹੁਤੇ ਬੂਝੇ ਵੱਢ ਕੇ ਉਹਦੇ ਵਿੱਚ ਨੂੰ ਹੋਈ।
ਹੂੰ। ਆ ਖੁੱਲ ਜਵੇ।
ਹੈਂ, ਹੜਤਾਲ ਹੁਣ ਖੁੱਲਣੀ ਓ ਪੈਣੀ, ਇੱਕ ਦੋ ਦਿਨ ਦਾ ਹੀ ਕੰਮ ਆ।
ਹੜਤਾਲ ਖੁੱਲ ਜਵੇ ਫਿਰ ਵਢਾ ਲੈਣੀ। ਹੂੰ, ਬਾਕੀ ਇੱਕ ਦੋ ਦਿਨ ਚ ਵਢਾ ਲੈਣੀ, ਮੌਸਮ ਸਾਫ਼ ਆ ਹੁਣ।
ਹਾਂ ਆ, ਮੌਸਮ ਸਾਫ਼ ਆ, ਮੌਸਮ ਸਾਫ਼ ਆ, ਮੌਸਮ ਨੇ ਵਧੀਆ ਸਾਥ ਦਿੱਤਾ।
ਹਨਾ ਜੀ। ਹੂੰ। ਜਿਹੜਾ ਪਹਿਲੇ ਆ ਵਧੀਆ ਪੈ ਲਿਆ ਪਹਿਲਾਂ।
ਹਾਂ,
ਹੁਣ ਵਢਾਈ ਦੇ ਵਿੱਚ ਨਹੀਂ ਨਾ ਤੰਗ ਕਰੂ।
ਨਾ ਨਾ,
ਜਿਹੜਾ ਹੋਣਾ ਤਾਂ ਚੱਲ ਉਹ ਤਾਂ ਹੋਣਾ ਹੀ ਤਾਂ, ਹੁਣ ਨੁਕਸਾਨ ਮਾੜਾ ਮੋਟਾ ਜਿਹੜੀਆਂ ਜੀਰੀਆਂ ਗਿਰੀਆਂ।
ਜੀਰੀਆਂ ਗਿਰ ਬਹੁਤ ਗਈਆਂ, ਹਰੀਆਂ ਹੀ ਗਿਰ ਗਈਆਂ, ਹਰੀਆਂ ਹੀ।
ਹੂੰ। ਹਰੀਆਂ ਵੀ।
ਹਾਂ, ਪੱਕੀ ਵੀ ਤਾਂ ਕਰਨੀ ਉਹ ਆ।
ਹੂੰ।
ਕਮਾਲ ਪਤਾ ਨਹੀਂ ਕੱਲ ਦੇਖਿਆ ਹਰੀ ਹੋ ਗਈ ਬਈ।
ਅੱਛਾ।
ਹੂੰ, ਪਤਾ ਨਹੀਂ ਵੀ ਬੀਜਾਂ ਦਾ ਫਰਕ ਆ।
ਜਿਹੜੇ ਬੀਜ ਵੱਜ ਜਾਂਦੇ। ਹੂੰ।
ਹੂੰ, ਬੀਜਾਂ ਦਾ ਫਰਕ ਆ।
ਆਪਣੇ 7301 ਤਾਂ ਉਹ ਖੜਾ ਏ ਉੱਧਰ।
ਹਾਂ
ਹਾਈਬ੍ਰਿਡ ਆ ਜਿਹੜਾ ਆਹ ਸਵਾ ਵਾਲਿਆਂ ਦਾ।
ਹਾਂ, ਅੱਛਾ,
ਕਈਆਂ ਦੇ ਗਿਰ ਗਏ। ਉਹ ਆਪਣਾ ਹਰਾ ਤਾਂ ਨਹੀਂ ਗਿਰਿਆ, ਜੇ ਪੱਕੇ ਦੇ ਦਿੰਦਾ ਫਿਰ ਗਿਰ ਜਾਣਾ ਤਾਂ ਉਹਨੇ।
ਹਾਂ, ਫਿਰ ਕਰ ਜਾਣਾ ਦਾ ਉਹ ਬਾਅਦ ਚ ਲਾਇਆ ਵਾ ਨਾ, ਬਾਅਦ ਚ ਲੱਗਿਆ, ਉਹਦੇ ਕਰਕੇ ਫਿਰ ਫਰਕ ਤਾਂ ਪੈਣਾ ਹੀ ਹੈ।
ਹੂੰ, ਬਾਅਦ ਚ ਲੱਗਿਆ। ਹੂੰ।
ਹੂੰ,
ਚਲ ਚੱਲੀਏ ਫਿਰ ਤਵੀਆਂ।
ਹਾਂ, ਛਿੱਟਾ ਨਹੀਂ ਨਾ ਉੱਪਰ ਆਇਆ ਉਹਦਾ।
ਹੂੰ, ਛਿੱਟਾ ਇਹਦਾ ਵੀ ਬਹੁਤ ਆ, ਝਾੜ ਚੰਗਾ ਹੋ।
ਹੂੰ, ਝਾੜ ਦੇਖੀ ਜਾਂਦੀ ਹੈ।
ਝਾੜ ਦੇਖਦੇ, ਝਾੜ ਚੰਗਾ ਹੋਊਗਾ। ਹੂੰ, ਨਵਾਂ ਬੀਜ ਲਾ ਕੇ ਦੇਖਿਆ ਤਾਂ ਭਾਈ ਐਤਕੀ।
ਹੂੰ,
ਊਂ ਬੀਜ ਤਾਂ ਕੱਦਾ ਆਇਆ ਜਣੀ ਕਿ ਅਸੀਂ ਪਹਿਲੀ ਵਾਰੀ ਲਾਇਆ ਬਾਈ ਇਹ।
ਹਾਂ, ਪਿਛਲੇ ਸਾਲ ਤਾਂ ਇਹਦੇ ਵਿੱਚ ਤਾਂ ਸਾਹਿਬਜੋਤ ਨੇ ਵਾਹੀ ਉਹਦੇ ਵਿੱਚ ਐ ਕਿੱਲੇ।
ਪਿਛਲੇ ਸਾਲ ਕਦ? ਨਹੀਂ,
ਹੋਰ ਹੋਰ ਕਦ ਵਾਹੀ?
ਪਿਛਲੇ ਸਾਲ ਕਦ ਬਾਈ? ਪਰਾਰ ਬਾਈ, 2 ਸਾਲ ਹੋ ਗਏ।
ਰਾਰ ਵਾਹੀ ਇਹ ਜੀ।
ਉਹ ਬਿਮਾਰੀ ਛੋਟੇ ਛਿੱਟੇ ਵਾਲਾ ਹੀ ਬਿਮਾਰੀ ਤੀ ਜਦ ਬਾਈ।
ਹਾਂ, ਆਹੀ ਕਿੱਲਾ ਤਾਂ।
ਇਹ ਕਿੱਲੇ ਬਹੁਤ ਬਿਮਾਰੀ ਜਮਾਂ ਹੀ ਬਾਹ ਹੀ ਤਾਂ।
ਹੂੰ, ਡੰਗਰਾਂ ਵਾਲਿਆਂ ਨੇ ਵੀ ਵੱਢਿਆ।
ਹੂੰ। ਐਤਕੀ ਸਾਹਿਬ ਨੂੰ ਪਰਲਾ ਖੇਤ ਦੇ ਤਾਂ ਆਪਾਂ ਨੂੰ ਆ ਗਿਆ ਹੈ ਜੀ।
ਹਾਂ, ਉਹ ਫਿਰ ਚੱਲ ਇਕੱਠਾ ਵਾਹ ਬਈ ਹੈ।
ਹੂੰ, ਇੱਧਰ ਇਕੱਠਾ ਆਪਣਾ ਅਲੱਗ ਹੋ ਗਿਆ ਸਾਹਿਬ ਦਾ, ਉਹ ਪਰਲੀ ਸਾਈਡ ਹੋ ਗਿਆ।
ਹਾਂ, ਉਹੀ ਫਿਰ ਵਿੱਚੇ ਵਾਹੀ ਆ, ਵਿੱਚੇ ਕਰੀ ਆ।
ਹੂੰ, ਲੈ ਵੱਡੇ ਨੂੰ ਵਢਾਈਏ ਨੂੰ ਔਖਾ ਹੁੰਦਾ ਜੀ, ਮਸ਼ੀਨਾਂ ਨੂੰ ਪਾਣੀ ਧਾਣੀ ਨੂੰ।
ਹਾਂ, ਸਭ ਕਾਸੇ ਨੂੰ ਪਾਣੀ ਧਾਣੀ ਨੂੰ ਵੀ ਵਾਹੁਣੇ ਨੂੰ।
ਹੂੰ, ਨਹੀਂ ਬੱਟ ਟਪਾ ਆਪਣਾ ਬਾਈ ਆ।
ਹੋਰ ਹੋਰ ਕੀ।
ਚਲੋ ਫਿਰ ਉਦਣ ਅਸੀਂ ਬਾਈ ਦੇ ਉੱਥੇ ਗਏ ਤੇ ਮਾਛੀਵਾੜੇ, ਤਿੰਨ ਤਿੰਨ ਚਾਰ ਚਾਰ ਕਿੱਲਿਆਂ ਦੇ ਕਿਆਰੇ ਹੈ ਉਹ ਨਹੀਂ, ਤਿੰਨ ਤਿੰਨ ਕਿੱਲਿਆਂ ਦੇ ਕਿਆਰੇ ਆ।
ਚੱਲ। ਹਾਂ, ਅੱਛਾ,
ਕਹਿੰਦਾ ਬਾਈ ਪੰਜ ਪੰਜ ਦੇ ਵੀ ਹੈਗੇ।
ਇੰਨੇ ਲੰਬੇ, ਇੰਨੇ ਲੰਬੇ ਬੋਲੋ।
ਹਾਂ, ਇੰਨੇ ਲੰਬੇ ਚਾਰ ਮੋਟਰਾਂ ਏ, 7.5 ਦੀ ਮੋਟਰ, ਪਾਣੀ ਬਹੁਤ ਆ ਉੱਥੇ, ਪਾਣੀ ਉੱਪਰ ਆ।
ਅੱਛਾ, ਆ ਪਾਣੀ ਤਾਂ ਉੱਪਰ ਹੈ ਉੱਥੇ। ਹੂੰ,
ਉੱਚੇ ਕੂਈਆਂ 'ਚ ਉਹ ਬੋਰਾਂ ਮੋਟਰਾਂ ਚੱਲਦੀਆਂ।
ਅੱਛਾ, ਦੁਨੀਆ ਸਮਾਸੀ ਦੁਨੀਆ ਹੀ।
ਹੂੰ, ਕੂਈ ਵਾਲੀਆਂ। ਹੂੰ, ਪਾਣੀ ਆਪਣੇ ਜਿੰਨਾ ਕੁ ਆ ਲੈਵਲ।
ਹੂੰ,
ਉਹ ਸਾਈਡ ਪਰ ਨਹਿਰ ਆ ਜਾਂਦੀ, ਇੱਧਰ ਦਰਿਆ ਆ ਜਾਂਦਾ।
ਮੋਨੋ ਬੁਲਾ ਕੇ ਐਵੇਂ।
ਹੂੰ, ਨਹਿਰ ਕਰਕੇ ਫਰਕ ਹੈਗਾ ਜੀ।
ਹਾਂ, ਬਾਕੀ ਉਧਰ ਨੂੰ ਬੇਟੇ ਆ, ਥੱਲੇ ਨੂੰ ਪਾਣੀ ਜ਼ਿਆਦਾ ਹੀ ਆ।
ਬੇਟੇ ਆ।
ਆ ਜਗਤਪੁਰ ਤੇ ਤਾਂ ਪੱਖੇ ਉੱਪਰ ਆ।
ਹੂੰ, ਪੱਖੇ ਬੇਲੇ ਵੱਲ ਨੂੰ ਉਧਰ ਨੂੰ ਉੱਪਰੇ ਆ।
ਹਾਂ।
ਐਂ ਚੱਲਦੇ ਆ।
ਆਪਣੇ ਨੇ
ਆਪਣੇ ਵੀ ਤਾਂ ਚੱਲਦਾ ਹੀ ਆ, ਆਪਣੇ ਗੁਆਂਢੀਆਂ ਜਮੇਰੇ ਵਾਲੇ ਅੱਗੇ ਦਿਖਾਇਆ ਹੀ ਤਾਂ ਆਪਣੇ ਵੀ ਚੱਲਦੇ ਆਂ ਤਾਂ ਹੀ।
ਹਾਂ ਚੱਲਦਾ ਹੀ ਆ। ਹਾਂ ਮੈਂ ਜਾ
ਆਪਾਂ ਨੇ ਹੁਣ ਸੁੱਖ ਹੋ ਗਿਆ, ਮੋਟਰਾਂ ਲਵਾ ਲੀਆਂ ਲੋਕਾਂ ਨੇ, ਚੱਲਦੇ ਤਾਂ ਹੈਗੇ ਹੀ ਤੇ।
ਚੱਲਦੇ ਆ।
ਹੂੰ
ਤੇ ਕੁਈਆਂ ਪਾਣੀ ਡੂੰਘੇ ਚਲੇ ਗਏ, ਕੁਈਆਂ ਪੱਟਣੀਆਂ ਪਈਆਂ, ਉਹਦੇ ਕਰਕੇ ਵੜ ਬੜੀ ਆ ਵਿੱਚ।
ਹੂੰ ਜੱਦੇ ਕਨੈਕਸ਼ਨ ਮਿਲੇ ਫਿਰ ਮੁੜ ਕੇ ਤਾਂ ਇੱਧਰ ਨੂੰ ਦੇਖਿਆ ਹੀ ਨਹੀਂ ਲੋਕਾਂ ਨੇ, ਕਿ ਨਹੀਂ।
ਹਾਂ,
ਚਲੋ ਚੱਲੀਏ ਫਿਰ, ਵੱਢੀਏ ਚਰੀ ਤੇ ਬਾਈਏ ਉੱਤੇ ਬਾਅਦ ਖੇਤ। ਬਰਸੀਨ ਬੀਜਣਾ ਬਾਈ ਉਹ ਚ ਵੀ ਆ 110 ਆਪਣਾ। ਇਹ ਪੱਕੂ ਲਊ 15-20 ਦਿਨ ਹਾਲੇ। ਇਹਦਾ ਨਿਕਾਲ ਵੀ ਦੇਖਦੇ ਆ ਇੱਕ। ਝੱਲੀਆਂ ਵੀ ਲੱਗੇ ਹੋਏ ਇਹਦੇ ਨਾਲ ਤੇ ਉਰੇ ਵੀ ਆ। ਉਹ ਤਾਂ ਵੀਡੀਓ ਚ ਐਨ ਦਿਖਦਾ, ਦੇਖੋ ਪੁਲਾ ਹੋਇਆ ਹੋਇਆ ਬਾਈ।
ਇਹਦਾ ਜਮਾ ਹੀ ਪੱਕਿਆ ਪਿਆ, ਇਹਦਾ ਦਾਣੇ ਦੇਖ ਲੈ ਤੂੰ।
ਚਲੋ ਮੌਸਮ ਸਾਫ ਆ, ਸਾਫ ਹੀ ਰਹੇ ਹੁਣ।
ਹਾਂ, ਚੌਲ ਵਿੱਚੋਂ ਜਮਾ ਹੀ ਸੁੱਕਾ ਪਿਆ, ਕੜ ਕੜ ਟੁੱਟਦਾ।
ਟੁੱਟਦਾ ਚੌਲ ਬਣ ਗਿਆ ਪੂਰਾ।
ਹੂੰ ਜਾੜੇ ਦੰਦੇ ਦੱਸ ਦਿੰਦਾ ਜਾਂਦਾ ਥੱਲੇ।
ਉਹ ਖੜਾ ਟਰੈਕਟਰ ਬਾਈ ਮੋਟਰ ਕੋ। ਲੋ ਜੀ ਬਾਈ, ਵੱਢ ਲਈ ਚਰੀ ਆਪਾਂ ਨੇ ਤੇ ਇੱਕ ਪੰਡ ਵੱਢ ਲਈ ਆਪਾਂ ਨੇ ਛੋਟੀ ਜੀ, ਤੇ ਰੇੜਾ ਰੇੜੀ ਆ। ਇੱਧਰ ਬਾਈ ਦੂਈ ਵਾੜ ਫੁੱਟੀ ਹੋਈ ਸੀ ਚਰੀ ਦੀ ਤੇ ਵਧੀਆ ਹੋਈ ਗਈ, ਤੇ ਵਿੱਚ ਰਲਾ ਲਈ ਦੀ ਤੀ ਇਹਦੇ ਬੱਕਰੀਆਂ ਨੂੰ ਪਾ ਦਿੱਤੀ ਆਪਾਂ ਨੇ ਨਰਮ ਨਰਮ, ਤੇ ਪਸ਼ੂਆਂ ਨੂੰ ਡੰਗਰਾਂ ਨੂੰ ਆਪਾਂ ਨੇ ਬੜੀ ਪਾ ਦਿੰਦੇ ਤੇ ਵਧੀਆ ਵਾੜ ਫੁੱਟੀ ਦੀ ਆਪਾਂ ਨੇ, ਜਾਣੀ ਕਿ ਇਹ ਚ ਰੇਹ ਰੂ ਕੁਛ ਨਹੀਂ ਪਾਇਆ ਤਾਂ ਆਪੇ ਵਧੀਆ ਹੋ ਗਈ ਫੁੱਟਿਆ ਹੀ। ਤੇ ਮੀਂਹ ਪੈ ਗਿਆ ਤਾਂ ਬਾਈ ਉਹਦੇ ਕਰਕੇ, ਨਹੀਂ ਤਾਂ ਕੱਦਾ ਪਾ ਦੇਣਾ ਤਾਂ ਖੇਤ ਵਿਹਲਾ ਹੋਇਆ ਹੋਇਆ। ਤੇ ਹੁਣ ਬੱਤ ਆ ਗਿਆ ਪੂਰਾ, ਡੈਡੀ ਬੈਠਾ, ਤਵੀਆਂ ਖਿਲਾ ਦਈਏ, ਰੇੜਾ ਜੋੜ ਕੇ ਕੱਢ ਦਈਏ ਬਾਹਰ, ਤੇ ਇੰਨਾ ਸਾਰਾ ਪਾ ਦੇਣਾ, ਇੰਨੀ ਵੱਢ ਹੋ ਗਈ। ਆ ਵੀ ਕਿਆਰਾ ਪਾ ਦੇਣਾ। ਦੇਖੋ ਲਾਈਟਾਂ ਲੱਗੀਆਂ ਜੱਚਦੀਆਂ ਈ, ਲਾਈਟਾਂ ਲੱਗੀਆਂ ਟੌਰ ਹੋ ਗਈ।
ਹਾਂ ਹਾਂ, ਥੋੜੀ ਜਿਹੀ ਫਿਰ ਅੰਦਰ ਕਰਵਾਤੀ ਉਦੋਂ ਕਹਿੰਦਾ ਕਰਵਾ
ਕਰਤੀਆਂ ਮੈਂ ਤਾਂ ਦੇਖੀਆਂ ਵੀ ਹਾਂ ਅੰਦਰ ਕਰਤੀਆਂ ਬਾਈ, ਇਹਦੇ ਸਾਹਮਣੇ ਲਾਤੀਆਂ ਦੀਆਂ ਤਾਂ ਆ ਦੂਈ ਲਾਈਟ ਤੇ ਹੁਣ ਗੱਬੇ ਹੋ ਗਈਆਂ, ਮਾਰਦੀਆਂ ਇਸ਼ਾਰੇ ਪੂਰੇ।
ਲਾਈਟ ਨੂੰ। ਹਾਂ,
ਹੁਣ ਪਤਾ ਲੱਗ ਜਾਣਾ, ਹੋ ਜਾਣੀਆਂ ਚੈੱਕ, ਹਨੇਰਾ ਹੀ ਹੋ ਜਾਣਾ ਜਾਨੂੰ।
ਫੁੱਲ।
ਲੋ ਪਾਣੀ ਪੀ ਲਓ। ਫੁੱਲ
ਹੂੰ
ਬਾਕੀ ਖਲਾਵਾਂ ਹੀ ਖੋਲੀਏ, ਪਿੰਨ ਕੱਢਦੀ ਉਹ ਪਰਲੀ ਆਪਾਂ, ਟਾਇਰ ਚੱਕਦੀ ਉੱਪਰ।
ਹਾਂ, ਖਲਾ
ਅੱਠ ਅੱਠ ਦੀਆਂ ਬਾਈ ਇਹ ਬਾਹਰ ਖੜਨੇ ਕਰਕੇ ਰੰਗ ਇਹਨਾਂ ਦਾ ਵੀ ਉੜ ਗਿਆ।
ਟਰਾਲੇ ਨੂੰ ਕਰਾਉਂਗੇ ਜਿਹਦੇ ਕਰਾਇਆ।
ਹਾਂ ਇਹਦਾ ਵੀ ਹੋਣਾ ਇਹਨਾਂ ਨੂੰ ਵੀ ਰੰਗ ਕਿੰਨਾ ਕੱਢਦੀ ਆ।
ਟਰਾਲੇ ਵਾਲੇ ਨੂੰ ਫੋਨ ਕਰਦੇ ਆ ਜਦੋਂ ਕਰੇ ਤੇ ਲੋਡ ਪੰਦਾ।
ਲੋ ਜੀ, ਆ ਪਿੰਨ ਪਾ ਲਵਾਂ, ਰੁਕ ਜਾ ਟੂਲ ਚ। ਦੂਰ ਤੀਰ ਕਰਦੇ ਐਨ ਬਾਦੀ।
ਆਹੋ।
ਬਰੀਕ ਕਰ ਦੋ ਐਨ।
ਐ ਕਰੀ, ਜਾਨੂੰ ਕੱਖ ਟੁੱਕ ਲਈ। ਮੋਟਰਸਾਈਕਲ ਲੈ ਲਈ।
ਕਾਹਤੇ?
ਇਕੱਠੀਆਂ ਕਰਾਉਣੇ ਨੂੰ।
ਇਕੱਠੀਆਂ ਹੋਣਗੀਆਂ ਨਹੀਂ।
ਆ ਜੀ। ਉਹ ਆ ਜੀ। ਤੈਨੂੰ ਵਾਹੁਣਾ, ਤੈਨੂੰ ਤਾਂ ਕੱਖ ਕੰਡਾ ਕਰ ਲੈ।
ਅੱਛਾ।
ਹਾਂ। ਮੋਟਰਸਾਈਕਲ ਪਰ ਆ ਜੀ।
ਲੋ, ਪਿੰਨ ਪਾ ਦਈਏ। ਹੋਰ ਕਰੋ, ਹੋਰ। ਬਹੁਤ ਆ। ਅੱਗੇ ਕਰ ਲਓ। ਚਲੋ ਜੀ, ਚਲੋ। ਚਲੋ। ਬਾਕੀ ਤੋਂ ਬਾਅਦ ਬਾਈ ਦੋ ਕੁ ਦਿਨ ਆਪਾਂ ਰੱਖ ਲੂੰਗੇ ਇਹਨੂੰ, ਤੇ ਜਿਹੜਾ ਕੱਖ ਕੁੱਖ ਆ ਸੁੱਕ ਜੂਗਾ, ਨਾਲੇ ਖੇਤ ਐਨ ਸੁੱਕ ਜੂ ਆਪਣਾ, ਤੇ ਕੱਖ ਕੁੱਖ ਆ ਜਿਹੜਾ ਹੋਇਆ ਹੋਇਆ ਸੁੱਕ ਜੂਗਾ। ਦੋ ਦਿਨ ਦੀ ਧੁੱਪ ਲੱਗ ਗਈ ਬਹੁਤ। ਬਾਕੀ ਹੁਣ ਮੌਸਮ ਸਹੀ ਆ, ਬਰਸੀਨ ਦਾ ਬਾਈ ਟਾਈਮ ਆ ਗਿਆ, ਬਰਸੀਨ ਏ ਬੀਜ ਦੇਣੀ ਆਪਾਂ ਨੇ ਜੀ।
ਅੱਠ ਅੱਠ ਦੀਆਂ ਬਾਈ ਤਵੀਆਂ ਐਨ ਬਿਲਕੁਲ ਸਹੀ ਚੱਲਦੀਆਂ ਇਹਦੇ ਪਰ, ਟਰੈਕਟਰ ਪਰ। ਬਾਕੀ ਜਿੰਨੀ ਆਪਾਂ ਨਾਰਮਲ ਜੀ ਸਪੀਡ ਰੱਖ ਕੇ ਵਾਹੁਣਾ ਚਾਹੀਦਾ ਬਾਈ, ਉਨਾ ਵਧੀਆ ਖੇਤ ਪੜਦੀਆਂ। ਜੇ ਆਪਾਂ ਭਜਾ ਕੇ ਫਿਰੀ ਜਾਈਏ, ਫਿਰ ਪਟਾਈ ਵੀ ਨਹੀਂ ਕਰਦੀਆਂ ਆਪਾਂ।